ਦੇਖੋ, ਸਭ ਤੋਂ ਵੱਡੀ ਗੱਲ ਸਮਝਣ ਵਾਲੀ ਇਹ ਹੈ ਕਿ ਜਿਸ ਉਮੀਦ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ, ਇਹ ਸਰਕਾਰ ਬਣਾਈ, ਉਸ ਉਮੀਦ ਦੇ ਉੱਤੇ ਖਰੇ ਉਤਰਨ ਦੀ ਬਜਾਏ ਬਿਲਕੁਲ ਉਸ ਤੋਂ ਉਲਟ ਜਾ ਕੇ, ਦੂਸਰੀ ਦਿਸ਼ਾ ਜਾ ਕੇ 180 ਡਿਗਰੀ ਤੇ ਸਰਕਾਰ ਨੇ ਉਹੀ ਉਦੋਂ ਵੀ ਬੁਰੇ ਕੰਮ ਕਰਨੇ ਸ਼ੁਰੂ ਕੀਤੇ ਜਿਨ੍ਹਾਂ ਤੋਂ ਅੱਕ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ। ਇਹਨਾਂ ਨੇ ਲੋਕਾਂ ਨੂੰ ਕਿਹਾ ਕਿ ਆਮ ਘਰਾਂ ਦੇ ਮੁੰਡੇ ਅਸੀਂ ਇਲੈਕਸ਼ਨ ਦੇ ਵਿੱਚ ਉਤਾਰਾਂਗੇ। ਇਹਨਾਂ ਨੇ ਕਿਹਾ ਕਿ ਸੱਥਾਂ ਦੇ ਵਿੱਚੋਂ, ਤੁਹਾਡੀਆਂ ਸੱਥਾਂ ਚੋਂ ਸਰਕਾਰ ਚੱਲੇਗੀ। ਹੁਣ ਆਪਾਂ ਨੂੰ ਅੱਜ ਕਿਉਂ ਕਰਨਾ ਪੈ ਰਿਹਾ? ਪੂਰੇ ਭਾਰਤ 'ਚ ਅੱਜ ਐਸਕੇਐਮ ਨਾਨ ਪੋਲੀਟੀਕਲ ਦੇ ਫੈਸਲੇ ਤੇ ਪੁਤਲੇ ਫੂਕਣ ਦਾ ਪ੍ਰੋਗਰਾਮ ਦਿੱਤਾ, ਕਿਉਂ ਦੇਣਾ ਪੈ ਗਿਆ? ਦੇਖੋ, ਮੌੜ ਮੰਡੀ ਦਾ ਗੰਦਾ ਪਾਣੀ ਕੱਢਣਾ ਹੈ ਤੇ ਜਾ ਕੇ ਸੇਮ ਨਾਲੇ 'ਚ ਪਾਉਣਾ ਹੈ। ਸਰਕਾਰ ਨੇ ਚੱਕ ਕੇ ਉਹ ਗੰਦਾ ਪਾਣੀ ਬਠਿੰਡੇ ਡਿਸਟ੍ਰਿਕਟ ਦੇ ਕਸੋਖਾਨਾ ਪਿੰਡ ਦੇ ਵਿੱਚੋਂ ਦੀ ਬਿਲਕੁਲ ਐਨ ਵਿਚਾਲ ਦੀ ਵਿਚਕਾਰ ਦੀ ਕੱਢਣਾ ਸ਼ੁਰੂ ਕੀਤਾ। ਲੋਕਾਂ ਨੇ ਵਿਰੋਧ ਕੀਤਾ, ਜਿਹਦੇ ਚੋਂ 26 ਬੰਦੇ ਉਹਨਾਂ ਦੇ ਜੇਲ੍ਹ 'ਚ ਗਏ ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਬੰਦੇ ਅੱਜ ਉਹਨਾਂ ਦੇ ਮਰਨ ਵਰਤ ਤੇ ਬੈਠੇ ਨੇ ਔਰ ਇੱਕ ਉਹਨਾਂ ਦਾ ਮੁੰਡਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਮਰਨ ਵਰਤ ਤੇ ਬੈਠਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰ ਦੇ ਇੱਕ ਐਮਐਲਏ ਦੀ ਜਿੱਦ ਪੁਗਾਉਣ ਦੇ ਲਈ ਕਿਸਾਨਾਂ ਨੂੰ ਧੜਾ ਧੜ ਫੜ ਕੇ ਜੇਲ੍ਹ ਦੇ ਵਿੱਚ ਸਿੱਟਣਾ ਸ਼ੁਰੂ ਕੀਤਾ। ਜਿਹੜੇ ਕਿਸਾਨ ਉਹਨਾਂ ਦੀ ਮਦਦ ਤੇ ਗਏ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਕਾਕਾ ਸਿੰਘ ਕੋਟੜਾ ਉਸ ਦਿਨ ਤੋਂ ਜੇਲ੍ਹ ਦੇ ਵਿੱਚ ਹੈ ਔਰ 7-9 ਆਗੂ, ਟੋਟਲ ਸਾਰੇ 7-9 ਆਗੂ ਮਰਨ ਵਰਤ ਤੇ ਬੈਠ ਗਏ, ਜਿਨ੍ਹਾਂ ਦੇ ਤੋਂ ਬਾਅਦ ਪੰਜ ਨੇ ਹੋਰ ਮਤਲਬ ਭੁੱਖ ਹੜਤਾਲ ਸ਼ੁਰੂ ਕਰਤੀ ਉੱਥੇ। ਔਰ ਉਹ ਜਿਨ੍ਹਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ, ਅੱਜ ਉਹਨਾਂ ਸਾਰਿਆਂ ਦਾ ਪਤਾ ਲੱਗਿਆ, ਰਿਪੋਰਟ ਮਿਲੀ ਹੈ ਮੈਨੂੰ ਕਿ ਵੱਖ-ਵੱਖ ਜੇਲ੍ਹਾਂ ਦੇ ਵਿੱਚ ਖੰਡਾ ਤੇ, ਕੋਈ ਕਿਸੇ ਜੇਲ੍ਹ 'ਚ, ਕੋਈ ਕਿਸੇ ਜੇਲ੍ਹ 'ਚ। ਮੈਂ ਦੱਸਣਾ ਚਾਹੁੰਦਾ ਹਾਂ ਕਿ ਇਸ ਤਰੀਕੇ ਦੇ ਨਾਲ ਦਬਾ ਕੇ ਪੰਜਾਬ ਦੇ ਲੋਕ, ਮੁੱਖ ਮੰਤਰੀ ਜੀ, ਦਬਣ ਵਾਲੇ ਨਹੀਂ। ਯਾਦ ਰੱਖੋ ਗੱਲ ਇਹ ਕਿ ਜਦੋਂ ਕਦੇ ਵੀ ਲੋਕਾਂ ਦੀ ਪੀਸਫੁਲੀ ਆਵਾਜ਼ ਨੂੰ ਨਾ ਸੁਣਿਆ ਜਾਏ ਤਾਂ ਫਿਰ ਲੋਕ ਅਗਰੈਸਿਵ ਹੋ ਜਾਂਦੇ ਨੇ। ਲੋਕਾਂ ਦੇ ਅੰਦਰ ਗੁੱਸਾ ਆਉਂਦਾ, ਗੁੱਸਾ ਹੋਰ ਭੜਕਦਾ, ਗੁੱਸਾ ਹੋਰ ਫੁੱਟਦਾ ਹੈ ਔਰ ਉਹ ਜਿਹੜਾ ਫੁੱਟਿਆ ਹੋਇਆ ਗੁੱਸਾ ਹੈ, ਉਹ ਕਈ ਵਾਰੀ ਗਲਤ ਦਿਸ਼ਾ ਵੱਲ ਤੁਰ ਜਾਂਦਾ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਗੁੱਸਾ ਜਿਹੜਾ ਸ਼ਾਂਤ ਹੋਵੇ, ਸਰਕਾਰ ਉਹਨਾਂ ਲੋਕਾਂ ਦੀ ਗੱਲ ਸੁਣੇ ਔਰ ਉਹਨਾਂ ਲੋਕਾਂ ਨੂੰ ਗੰਦੇ ਪਾਣੀ ਤੋਂ ਬਚਾਵੇ। ਉਹਦੇ ਚੋਂ ਅੱਜ ਇਹ ਜਿਹੜਾ ਪੀਸਫੁਲੀ ਪ੍ਰੋਟੈਸਟ ਨੂੰ ਹੋਰ ਅੱਗੇ ਤੋਰਦੇ ਹਾਂ, ਇਹ ਪ੍ਰੋਗਰਾਮ ਦਿੱਤਾ ਗਿਆ ਹੈ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਸਰਕਾਰ ਨੂੰ ਇੱਕ ਤਰ੍ਹਾਂ ਦਾ ਤਾਅਨਾ ਮਾਰਾਂਗੇ, ਲਾਹਨਤ ਪਾਵਾਂਗੇ, ਉਹਨਾਂ ਦੇ ਪੁਤਲੇ ਫੂਕ ਕੇ, ਉਹਨਾਂ ਦੇ ਸੁਪਰੀਮੋ ਦੇ ਪੁਤਲੇ ਫੂਕ ਕੇ।
ਪ੍ਰਧਾਨ ਜੀ, ਤੁਹਾਨੂੰ
ਕਿੱਡੀ ਹਾਸੋਹੀਣੀ ਗੱਲ ਹੈ ਤੇ ਕਿੱਡੀ ਮੰਦਭਾਗੀ ਗੱਲ ਹੈ, ਮੈਂ ਕਹੂੰਗਾ ਦੇਸ਼ ਦੇ ਲੋਕਾਂ ਲਈ ਔਰ ਖਾਸ ਕਰਕੇ ਪੰਜਾਬ ਸਟੇਟ ਦੇ ਲੋਕਾਂ ਲਈ।
ਅਸੀਂ ਪ੍ਰੈਸ ਕਾਨਫਰੰਸ ਕਰਨੀ ਸੀ ਬਠਿੰਡੇ ਦੇ ਅੰਦਰ। ਇਹ ਸਾਰੀ ਸਿਚੁਏਸ਼ਨ ਤੋਂ ਲੋਕਾਂ ਨੂੰ ਜਾਣੂ ਕਰਾਉਣਾ ਸੀ, ਕਿਉਂਕਿ ਸਾਡੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਆਗੂ ਨੇ ਬਲਦੇਵ ਸਿੰਘ ਸੰਦੋਹਾ ਜੀ ਹੋਰੀਂ, ਲਖਵਿੰਦਰ ਔਰ ਉਹਨਾਂ ਦੇ ਨਾਲ ਇੱਕ ਹੋਰ ਆ ਹਰਭਜਨ ਸਿੰਘ, ਇਹਨਾਂ ਸਾਰਿਆਂ ਦੀ ਤਬੀਅਤ ਖਰਾਬ ਹੋਈ ਆ, ਬਹੁਤ ਖਰਾਬ ਹੋਈ ਆ, ਇਹਨਾਂ ਨੂੰ ਚੱਕਰ ਆਏ ਨੇ। ਔਰ ਅਸੀਂ ਸਰਕਾਰ ਤੱਕ ਵੀ ਗੱਲ ਲਿਜਾਣੀ ਚਾਹੁੰਦੇ ਸੀ, ਅਸੀਂ ਨਾਲ ਦੀ ਨਾਲ ਮੀਡੀਆ ਦੇ ਥਰੂ ਆਮ ਲੋਕਾਂ ਤੱਕ ਇਹ ਗੱਲ ਲਿਜਾਣੀ ਚਾਹੁੰਦੇ ਸੀ, ਔਰ ਸਾਡੀ ਗੱਲ ਲੋਕਾਂ ਤੱਕ ਨਾ ਜਾ ਸਕੇ, ਇੱਕ ਤਰ੍ਹਾਂ ਦਾ ਲੋਕਤੰਤਰ ਦਾ ਗਲਾ ਘੁੱਟਣ ਵਾਲੀ ਕਰਤੂਤ ਉਸ ਦਿਨ ਸਰਕਾਰ ਨੇ ਕੀਤੀ ਹੈ। ਸਾਨੂੰ ਹਰ ਇੱਕ ਨੂੰ ਅਧਿਕਾਰ ਹੈ, ਰਾਈਟ ਟੂ ਪ੍ਰੋਟੈਸਟ ਦੇ ਮੁਤਾਬਕ ਅਸੀਂ ਆਪਦਾ ਅੰਦੋਲਨ ਕਰ ਸਕਦੇ ਹਾਂ, ਆਪਦੀ ਆਵਾਜ਼ ਬੁਲੰਦ ਕਰ ਸਕਦੇ ਹਾਂ, ਜਿਸ ਚੀਜ਼ ਤੋਂ ਸਾਨੂੰ ਤਕਲੀਫ ਹੈ ਉਹਦੇ ਬਾਰੇ ਅਸੀਂ ਬੋਲ ਸਕਦੇ ਹਾਂ। ਔਰ ਮੀਡੀਆ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣਾ, ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਜਾਂ ਮੈਂ ਪੁੱਛਣਾ ਚਾਹੁੰਦਾ ਸਾਡੇ ਫਰੀਦਕੋਟ ਦੇ ਐਸਐਸਪੀ ਨੂੰ ਵੀ ਜਾਂ ਡੀਸੀ ਸਾਹਿਬ ਨੂੰ ਵੀ, ਇਹ ਭਾਈ ਕਿਹੜਾ ਕਿੱਧਰਲਾ ਕੋਈ ਆਤੰਕਵਾਦ ਫੈਲਣ ਵਾਲੀ ਗੱਲ ਹੈ ਜਿਹੜਾ ਤੁਸੀਂ ਸਾਨੂੰ ਮੀਡੀਆ ਦੇ ਸਾਹਮਣੇ ਜਾ ਕੇ ਆਪਦਾ ਦੁੱਖ ਵੀ ਨਹੀਂ ਰੋਣ ਦੇ ਰਹੇ? ਔਰ ਉਹ ਅਤੀ ਸ਼ਰਮਨਾਕ ਕਾਰਵਾਈ ਕੀਤੀ ਇਹਨਾਂ ਨੇ। ਪਰ ਮੈਂ ਧੰਨਵਾਦੀ ਹਾਂ ਤੁਹਾਡਾ ਸਾਰੇ ਪੱਤਰਕਾਰਾਂ ਦਾ ਕਿ ਜਿਹੜੀ ਗੱਲ ਅਸੀਂ ਲਿਜਾਣੀ ਚਾਹੁੰਦੇ ਸੀ, ਮੀਡੀਆ ਦੇ ਵਿੱਚ ਗੱਲ ਦੱਸਣੀ ਚਾਹੁੰਦੇ ਸੀ, ਉਹ ਗੱਲ ਮੀਡੀਆ ਦੇ ਵਿੱਚ ਮੈਨੂੰ ਲੱਗਦਾ ਉਸ ਤੋਂ ਵੀ ਵੱਧ ਪ੍ਰਭਾਵੀ ਢੰਗ ਦੇ ਨਾਲ ਗਈ ਹੈ।